ਤੇ ਆਪਣਾ ਸਾਰਿਆਂ ਦਾ ਕੰਪਰੋਮਾਈਜ਼ ਸਾਡਾ ਹੋ ਗਿਆ ਵਾ। ਸਾਡਾ ਕਿਸੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਆ ਤੇ ਸਾਰੇ ਆਪਣੇ ਹੀ ਆ। ਠੀਕ।
ਦੋਸਤੋ, Mehak Pandori ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸੋਸ਼ਲ ਮੀਡੀਆ ਉੱਪਰ Mehak Pandori ਦੀਆਂ ਕੁਝ ਵੀਡੀਓਜ਼ ਵਾਇਰਲ ਹੋ ਰਹੀਆਂ ਸਨ, ਜਿਨ੍ਹਾਂ ਵਿੱਚ ਦੇਖਿਆ ਜਾ ਸਕਦਾ ਸੀ ਕਿ ਕਿਸ ਤਰੀਕੇ ਨਾਲ ਕੁਝ ਮੁੰਡੇ Mehak Pandori ਨੂੰ ਬੜੇ ਬੁਰੇ ਤਰੀਕੇ ਨਾਲ ਕੁੱਟ ਰਹੇ ਸਨ, ਜਿਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਉਹਨਾਂ ਮੁੰਡਿਆਂ ਦਾ ਵਿਰੋਧ ਵੀ ਕੀਤਾ ਅਤੇ ਬਹੁਤ ਸਾਰੇ ਲੋਕ ਉਹਨਾਂ ਮੁੰਡਿਆਂ ਦੇ ਹੱਕ ਵਿੱਚ ਵੀ ਆਏ। ਹਾਲ ਹੀ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ Mehak Pandori ਨੇ ਉਸ ਸਾਰੇ ਮਸਲੇ ਬਾਰੇ ਅੱਗੇ ਆ ਕੇ ਬਿਆਨ ਦਿੱਤਾ ਅਤੇ ਨਾਲ ਹੀ Mehak Pandori ਨੇ ਇਹ ਵੀ ਕਬੂਲਿਆ ਕਿ ਹੁਣ ਉਸ ਦਾ ਕਿਸੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਵੀ ਗਾਣੇ ਤੋਂ ਲੈ ਕੇ ਗਾਂਹ ਦੀ ਗਾਂਹ ਮੁੱਦਾ ਵਧਿਆ ਸੀ ਤੇ ਉਹ ਆਪਣਾ ਸਾਰਾ ਸੋਲਡ ਆਊਟ ਹੋ ਗਿਆ ਵਾ। ਇਹ ਆਪਾਂ ਕੀਤਾ ਸੀ ਇੱਕ ਕੰਮ ਤੇ ਆਪਣੀ ਯਾਰੀ ਦੋਸਤੀ ਦੇ ਵਿੱਚ ਕਹਿ ਕਵਾ ਕੇ ਚਲੋ ਆਪਾਂ ਉਹਨਾਂ ਪਿੱਛੇ ਵੀਰਾਂ ਲਾਣਾ ਗਾਣੇ ਵਾਲੇ ਨਾਲ ਕਰਕੇ ਇਹ ਗੱਲਾਂ ਕਹੀਆਂ ਵਾ, ਠੀਕ ਆ, ਤੇ ਉਹ ਆਪਣਾ ਸਾਰਾ ਸੋਲਡ ਆਊਟ ਹੋ ਗਿਆ।
ਸੋਸ਼ਲ ਮੀਡੀਆ ਉੱਪਰ ਇਹ ਵੀ ਵਿਵਾਦ ਚੱਲ ਰਿਹਾ ਹੈ ਕਿ ਇਹ ਵੀਡੀਓ ਕੁੱਟਮਾਰ ਤੋਂ ਪਹਿਲਾਂ ਦੀ ਹੈ ਅਤੇ ਨਾਲ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਵੀਡੀਓ ਰੀਸੈਂਟ ਹੀ ਆਈ ਹੈ।
ਚਲੋ।
ਦੋਸਤੋ, ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਬਾਰੇ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।